ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਬਲਿਕ ਸਪੋਰਟ ਦਸੂਹਾ ਵਾਲੇ ਸਾਡੇ ਵਾਈਟ ਹਾਊਸ 'ਚ ਪਹੁੰਚੇ ਨੇ। ਕੱਲ ਜੋ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਬੜਾ ਹੀ ਪ੍ਰਸਿੱਧ ਤਿਉਹਾਰ ਹੈ ਸਾਡੇ ਪੰਜਾਬ, ਹਿੰਦੁਸਤਾਨ ਦੇ ਵਿੱਚ। ਇਹ ਬੜਾ ਸਾਂਝਾ ਤਿਉਹਾਰ ਹੈ। ਲੋਹੜੀ ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ, ਪਹਿਲਾਂ ਆਪਾਂ ਜੋ ਬੱਚੇ ਸਾਡੇ ਜੋ ਹੁੰਦੇ ਆ, ਉਹਨਾਂ ਨੂੰ ਆਪਾਂ ਲੋਹੜੀ ਦੇ ਦੋਨਾਂ ਨੂੰ ਬਰਾਬਰ ਸਮਝਣਾ, ਜੇ ਕੁੜੀ ਦੀ ਲੋਹੜੀ ਹੋਵੇ, ਮੁੰਡੇ ਦੀ ਲੋਹੜੀ ਹੋਵੇ, ਸਾਰਿਆਂ ਨੂੰ ਆਪਾਂ ਨੂੰ ਬੜੀ ਖੁਸ਼ੀ ਤੇ ਚਾਵਾਂ ਨਾਲ ਮਨਾਉਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਧੀਆਂ ਕਿਤੇ ਅੱਗੇ ਨੇ ਮੁੰਡਿਆਂ ਦੇ ਨਾਲੋਂ। ਮਾਂ ਪਿਓ ਦਾ ਬਹੁਤ ਖਿਆਲ ਰੱਖਦੀਆਂ ਨੇ, ਉਹਨਾਂ ਦੀ ਸੇਵਾ ਵਿੱਚ ਹਰ ਟਾਈਮ ਹਾਜ਼ਰ ਰਹਿੰਦੀਆਂ ਨੇ। ਔਰ ਧੀਆਂ ਦਾ ਇੱਕ ਹੁੰਦਾ, ਵਿਚਾਰੀਆਂ ਨੇ ਥੋੜੇ ਚੰਦ ਸਾਡੇ ਕੋਲ ਰਹਿਣਾ ਹੁੰਦਾ, ਫਿਰ ਸਾਡੇ ਪ੍ਰਾਹੁਣੀਆਂ ਹੋ ਜਾਂਦੀਆਂ, ਆਪਣੇ ਘਰ ਚਲੀਆਂ ਜਾਂਦੀਆਂ। ਸੋ ਮੈਂ ਸਾਰੇ ਵੀਰਾਂ ਅੱਗੇ ਅਪੀਲ ਕਰਦਾ, ਤੁਸੀਂ ਧੀਆਂ ਦੀ ਲੋਹੜੀ ਜ਼ਰੂਰ ਮਨਾਓ, ਬੱਚਿਆਂ ਦੀ, ਮੁੰਡਿਆਂ ਦੀ ਵੀ ਮਨਾਓ, ਕੁੜੀਆਂ ਦੀ ਵੀ ਮਨਾਓ, ਧੀਆਂ ਦੀ ਮਨਾਓ, ਕਿ ਸੱਚੇ ਪਾਤਸ਼ਾਹ ਤੁਹਾਡੇ ਉੱਤੇ ਮਿਹਰ ਕਰੇ, ਤੁਹਾਡੇ ਦਿਨ ਦੁਗਣੀ ਰਾਤ ਚੌਗੁਣੀ ਅਹ ਤਰੱਕੀ ਦੇਵੇ। ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।